ਬਾਰਾਂ ਸਾਲ ਤੋਂ ਹੇਠ ਵਾਲੇ ਛੇ ਤੇ ਸੋਲਾਂ ਨੰਬਰ, ਤਿੰਨ, ਪੰਜ ਤੇ ਦਸ।
ਤੇਰਾ ਕਿਹੜਾ ਹੈ? ਉਹ ਦਸ ਵਾਲਾ ਕਿਹੜਾ ਵੀ?
ਦੂਜਾ ਸਥਾਨ ਹੈ ਜੀ ਤਿੰਨ ਨੰਬਰ ਦਾ ਜੀ।
ਹਾਂ,
ਫਸਟ ਸਥਾਨ, ਫਿਰ ਦੂਜਾ ਸਥਾਨ ਪੰਜ ਨੰਬਰ, ਪਹਿਲਾ ਸਥਾਨ ਦਸ।
ਉੱਤੇ ਜਾਓ। ਚੌਥਾ ਕਿਹੜਾ ਵਾ? ਚੌਥਾ ਚੌਥਾ
ਚੌਥਾ ਨਹੀਂ ਹੈ ਜੀ ਵੀਰੇ, ਛੇ ਨੰਬਰ।
ਪੰਜਵਾਂ ਰਹਿ ਗਿਆ। ਉਹ ਹੁਣ ਤਾਂ ਇੱਥੇ ਸੀਗਾ ਚੌਥਾ।
ਛੇ ਨੰਬਰ, ਪੰਜਵਾਂ ਸੋਲਾਂ ਨੰਬਰ।
ਉਹ ਸੁਖਪ੍ਰੀਤ, ਸੁਖਪ੍ਰੀਤ ਲਿਆ ਪੁੱਤ, ਇੱਧਰ ਲਿਆ ਮੇਰੇ ਕੋਲ।
ਸਾਰੇ ਤਿੰਨੇ ਪਹਿਲਾਂ।
ਲਓ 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 ਲੈ ਫੜੋ, ਮੈਂ ਤੁਹਾਨੂੰ ਆ ਆ ਆ ਪੰਜਵਾਂ,
ਆਜੋ ਆਜੋ। ਚੱਲ ਚੱਲੀਏ ਪੰਜ ਸੌ
ਚੌਥਾ ਆਹ ਹੈਗਾ ਤੀਜਾ, ਆਹ ਦੂਜਾ। ਨਹੀਂ ਤੀਜਾ ਉਹ ਨਹੀਂ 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 ਨਹੀਂ, ਪਹਿਲਾਂ ਕਿੱਥੇ ਆ ਦੂਜਾ?
ਸਰੀਰ
ਉਹ ਤੋਂ ਹੁਣ ਆਏ ਆ ਵੀ ਦੇਖੋ, ਫੋਟੋ ਖਿਚਾ ਲਓ, ਉਹਦੇ ਬਾਅਦ ਉਤਰਨਾ ਨਹੀਂ, ਪਹਿਲਾਂ ਪੈਸੇ ਗਿਣਨੇ ਨੇ ਸਟੇਜ ਤੇ ਖੜ ਕੇ।
ਆ ਦੇਖੋ ਭਾਜੀ, ਉੱਥੇ ਫਰਜੀ ਮੇਰੇ ਵਿੱਚ
ਕੋਈ ਬਣ ਬਣ ਮਗਰ ਨਾਲ ਭਾਜੀ, ਭਾਜੀ ਆ ਜਾਓ ਮਨ।
ਥੋੜਾ ਪਿੱਛੋਂ ਨਹੀਂ, ਪਿਛਲੀ ਵਾਰ ਇੱਕ ਵਾਰ ਹੋ ਗਿਆ ਨਾ।
ਥੋੜਾ ਪਿੱਛੇ ਨੂੰ ਆ ਜਾਓ ਮਾੜਾ ਜਿਹਾ, ਪਿੱਛੇ ਪਿੱਛੇ ਆ ਜਾਓ।
ਗਿਣੋ ਹੁਣ।
ਹੁਣ ਆਪੋ ਆਪਣੇ ਪੈਸੇ ਗਿਣੋ।
ਆਜੋ
ਆ ਜਾਓ ਬਈ, ਪੈਸੇ ਸਾਂਭ ਲਿਓ ਆਪਦੇ।
ਉਹ ਨਹੀਂ, ਰੁਕ ਰੁਕ ਰੁਕ।
ਠੀਕ ਹੈ।
ਆਇਓ ਆਇਓ ਆਇਓ, ਚੱਲ ਚੱਲ ਚੱਲ।
ਤੇ ਆਪਾਂ ਅੱਗੇ ਕਰ ਲੈਂਦੇ
ਟਰੋਫੀਆਂ ਵੀ ਰਹਿ ਗਈਆਂ। ਲਾਈਟ ਪੈ ਗਈ।
ਉਹ ਪਹਿਲਾ, ਦੂਜਾ, ਦੂਜਾ ਕਿਹੜਾ
ਇੱਧਰ ਇੱਧਰ ਇੱਧਰ।
ਦੂਜਾ ਉਹ ਬਾਈ ਬੈਠ ਕਮਾਈ ਖੜਾ ਯਾਰ।
ਵਾ? ਤੀ- ਤੀਜਾ ਲਓ ਵੀ ਕਿਹੜਾ ਵਾ? ਬਸ ਬਸ ਬਈ ਬਸ। ਹੁਣ ਵੀ ਤਿੰਨ ਹੈਂ?
ਕਿੰਨੇ ਲੈਣੇ ਆ? ਬੇਟੂ, ਤਿੰਨਾਂ ਨੂੰ ਲੈਣੀਆਂ ਟਰਾਫੀਆਂ।
ਬਸ ਤਿੰਨਾਂ ਨੂੰ ਇਹਨਾਂ ਤਿੰਨਾਂ ਨੂੰ ਆ ਫੋਟੋ ਖਿੱਚ ਲਈ ਬਈ।
ਬਸ ਆਜੋ ਆਜੋ। ਇੱਧਰ ਹੀ ਖਿੱਚ।
ਬੜੇ ਸਾਈਡ ਤੋਂ ਬਾਈ ਨਾੜ ਆ ਵੀਰੇ।
ਵੀਰੇ। ਚਲੋ
ਚਲੋ।
ਮਾਰੋ ਛਾਲਾਂ।
ਨਹੀਂ ਨਹੀਂ, ਚੌਥਾ ਚੌਥਾ
ਉਧਰਲਾ ਮੇਰਾ ਹੱਥ ਲੱਗ ਗਿਆ ਬਾਈ। ਉਹਦਾ ਨੰਬਰ ਦੀਦਾ ਹੀ ਉਧਰ
ਤੀਜਾ। ਆ ਦੇਖੋ ਭਾਜੀ,
ਉਹ ਇਹਨਾਂ ਨੂੰ ਫੋਟੋਆਂ ਬਚਾਉਣ ਦਾ ਵੀ ਉਹ ਕਰੋ ਨਾ ਬੰਦੋਬਸਤ ਇਹਨਾਂ ਨੂੰ ਜਿਹੜੇ ਗਰੁੱਪ 'ਚ ਨੇ ਉਹਨਾਂ ਨੂੰ ਭੇਜ ਦਿਓ WhatsApp ਤੇ ਇਹਨਾਂ ਨੂੰ ਐਡ ਕਰ ਦਿਓ।
ਆ ਦੇਖੋ ਸਰਪੰਚ ਸਾਹਿਬ, ਕਰਦੀ ਫੌਜੀ ਸਾਹਿਬ, ਉਹਨਾਂ ਦੇ ਉਹ ਦੂਜਿਆਂ ਦੇ ਘਰਦਿਆਂ ਨੂੰ ਵੀ ਬੁਲਾ ਲਓ।
ਫਲੈਸ਼ ਲਾਈਟ ਲਾ ਦੋ।
ਲੈ ਹੁਣ ਦੇ ਦੇ, ਠੀਕ ਆ।
ਇਹ ਧਰਮੀ ਫੌਜੀ ਨੇ ਵੀ।
ਕਿੰਨੇ ਇਨਾਮ ਦਿੱਤੇ ਗਏ?
ਅੱਜ ਬਾਰ੍ਹਵਾਂ ਮੁਕਾਬਲਾ ਹੋਇਆ ਜੀ ਪਿੰਡ ਰਾਮਗੜ੍ਹ ਵਿਖੇ, ਅ, ਦਸਤਾਰ ਮੁਕਾਬਲਾ, ਤੇ ਅ, ਤਿੰਨ ਕੈਟਾਗਰੀਆਂ ਸੀਗੀਆਂ, ਇੱਕ ਬਾਰਾਂ ਸਾਲ ਤੋਂ ਥੱਲੇ, ਇੱਕ ਬਾਰਾਂ ਤੋਂ ਸੋਲਾਂ, ਇੱਕ ਸੋਲਾਂ ਤੋਂ ਇੱਕੀ। ਹਰ ਕੈਟਾਗਰੀ 'ਚ ਪੰਜ ਪੰਜ ਇਨਾਮ ਦਿੱਤੇ ਗਏ ਨੇ, First, second, third, fourth, fifth. ਤੇ ਪਹਿਲੇ ਤਿੰਨ ਜਿਹੜੇ ਇਨਾਮ ਨੇ, ਉਹ ਪਹਿਲੇ ਤਿੰਨਾਂ ਨੂੰ ਐਟ ਪਾਰ ਲਿਆ ਕੇ ਉਸ ਤੋਂ ਬਾਅਦ ਉਹਨਾਂ ਨੂੰ ਗੁਰਬਾਣੀ ਦੇ ਕੁਐਸਚਨ ਪੁੱਛੇ ਜਾਂਦੇ ਨੇ, ਉਹਦੇ ਬੇਸਿਸ ਤੇ ਫਿਰ ਉਹ ਫਸਟ, ਸੈਕਿੰਡ, ਥਰਡ ਆਉਂਦੇ ਨੇ। ਤੋ ਸਾਰੇ ਪਿੰਡ ਦੀ ਸੰਗਤ ਨੇ ਬੜਾ ਸਹਿਯੋਗ ਕੀਤਾ। ਇਹਦੇ ਸਪਾਂਸਰ ਨੇ ਸਰਦਾਰ ਗੁਰਦੀਪ ਸਿੰਘ ਮੰਗਟ ਤੇ ਸਰਦਾਰ ਆਸ਼ੀਸ਼ਪਾਲ ਸਿੰਘ ਮੰਗਟ, ਤੇ ਪਿੰਡ ਵੱਲੋਂ ਬੜਾ ਸਹਿਯੋਗ ਆ। ਅਹ ਸਭ ਦਾ ਬਹੁਤ ਬਹੁਤ ਧੰਨਵਾਦ।
ਆਓ ਜੀ। ਹਾਂਜੀ ਸਰ, ਸਰ ਕਿਹੜੇ ਕਿਹੜੇ ਪੁਆਇੰਟ ਦੇਖੇ ਗਏ ਦਸਤਾਰ ਦੇ ਜਿਹੜੇ ਉਹਦੇ ਸੰਬੰਧ ਵਿੱਚ?
ਦਸਤਾਰ ਦੇ ਪੁਆਇੰਟ ਦੇ ਜਿਵੇਂ ਪੱਗ ਦੀ ਸਫਾਈ ਦਾ ਧਿਆਨ ਰੱਖਿਆ ਜਾਂਦਾ ਜੀ। ਪੱਗ ਦੇ ਅੱਗੋਂ ਪਿੱਛੋਂ ਜਿੰਨੇ ਵੀ ਪੁਆਇੰਟਸ ਹੁੰਦੇ ਆ, ਜਿਵੇਂ ਛੋਟੀ ਛੋਟੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ, ਪੱਗ ਨੂੰ ਕਿੰਨੀ ਕਲੈਰਿਟੀ 'ਚ ਬੰਨ੍ਹਿਆ ਗਿਆ, ਕਿੰਨੇ ਕਿਹੜੇ ਕਿਹੜੇ ਸਟਾਈਲਸ ਹੁੰਦੇ, ਜਿਵੇਂ ਹੁਣ ਜਥੇਦਾਰਾਂ ਵਾਲੀ ਪੱਗ ਸਟਾਈਲ ਹੁੰਦਾ, ਵੱਟਾਂ ਵਾਲੀ ਪੱਗ ਆ, ਮੋਡਰਨ ਸਟਾਈਲ ਆ ਜਾਂ ਕੁਛ ਵੀ ਆ, ਉਹਦੀ ਸਫਾਈ ਦਾ ਧਿਆਨ ਰੱਖਣਾ ਹੁੰਦਾ ਅਤੇ ਘੱਟ ਤੋਂ ਘੱਟ ਟਾਈਮ ਦੇ ਵਿੱਚ ਬੱਚਾ ਜਿਹੜਾ ਦਸਤਾਰ ਸਜਾਉਂਦਾ, ਪਲੱਸ ਟਾਈਮ ਸਿਰ ਜਿਹੜਾ ਫਤਿਹ ਕਰਦਾ ਉਹਦੇ ਉਹਨੂੰ ਉਹਦੇ ਹਿਸਾਬ ਨਾਲ ਇਨਾਮ ਦਿੱਤੇ ਜਾਂਦੇ।
ਇਹ ਕੇਸਾਧਾਰੀ ਜਿਹੜੇ ਬੱਚੇ ਉਹਨਾਂ ਲਈ ਮੁਕਾਬਲਾ ਸੀ ਜਾਂ ਕੋਈ ਵੀ ਆ ਸਕਦਾ?
ਕੋਈ ਵੀ ਆ ਸਕਦਾ ਜੀ ਇਹਦੇ, ਮਗਰ ਕੇਸਾਧਾਰੀ ਨੂੰ ਫਸਟ ਪਹਿਲ ਦਿੱਤੀ ਜਾਂਦੀ ਆ। ਬਾਕੀ ਜਿਹੜੇ ਵੀ ਬੱਚੇ ਵਿਦਆਊਟ ਕੇਸ ਜਾਂ ਦਾੜ੍ਹੀ ਤੋਂ ਜਿੱਦਾਂ ਦਾ ਥੋੜ੍ਹੇ ਹੁੰਦੇ ਕਟਿੰਗ ਹੁੰਦੀ ਆ, ਅਤੇ ਉਹਨਾਂ ਨੂੰ ਥੋੜ੍ਹਾ ਜਿਹਾ ਮੋਟੀਵੇਟ ਕਰਿਆ ਜਾਂਦਾ।
ਕਿੰਨੇ ਕੁ ਬੱਚੇ ਜਿਹੜੇ ਹੁਣ ਪੱਗ ਦੀ ਸਿਖਲਾਈ ਲੈ ਰਹੇ ਨੇ ਤੇ ਜਿਹੜਾ ਹੁਣ ਇਹ ਕਲਚਰ ਪ੍ਰਮੋਟ ਹੋ ਰਿਹਾ ਦਸਤਾਰ ਨੂੰ ਲੈ ਕੇ?
ਸਿਖਲਾਈ ਦੀ ਗੱਲ ਇੱਦਾਂ ਜੀ, ਮਹਾਰਾਜ ਦੀ ਕਿਰਪਾ ਦੇ ਨਾਲ ਜਿਵੇਂ ਹੁਣ ਛੱਬੀ ਸਤਾਈ ਸਾਲ ਮੈਨੂੰ ਸੇਵਾ ਲਾਉਂਦੇ ਹੋ ਚੱਲੇ ਜੀ, ਅਤੇ ਉਹਦੇ ਵਿੱਚ ਹੈ ਕਿ ਜਦੋਂ ਸ਼ੁਰੂ ਕਰਿਆ ਗਿਆ ਸੀ ਉਦੋਂ ਲੋਕਾਂ ਦਾ ਰੁਝਾਨ ਘੱਟ ਸੀ। ਹੁਣ ਡੇ ਬਾਏ ਡੇ ਜਿਵੇਂ ਜਿਵੇਂ ਸੈਂਟਰਸ ਵੱਧਦੇ ਪਏ ਆ ਅਤੇ ਉਹਦੇ ਹਿਸਾਬ ਨਾਲ ਰੁਝਾਨ ਵੱਧਦਾ।
ਲੱਗਦਾ ਕਿ ਸਿੱਖੀ ਦਾ ਜਿਹੜਾ ਪ੍ਰਚਾਰ ਵੱਧ ਰਿਹਾ ਇਸ ਨਾਲ?
ਹਾਂਜੀ ਹਾਂਜੀ, ਬਹੁਤ ਪ੍ਰਚਾਰ ਵੱਧ ਰਿਹਾ ਜੀ। ਜਿੰਨ ਜਿੰਨਾ ਸੈਂਟਰ ਜ਼ਿਆਦਾ ਖੁੱਲ੍ਹਣਗੇ, ਉਹਦੇ ਹਿਸਾਬ ਨਾਲ ਹਰ ਇੱਕ ਜਗ੍ਹਾ 'ਤੇ, ਹਰ ਛੋਟੀ ਛੋਟੀ ਜਗ੍ਹਾ 'ਤੇ ਬੱਚਿਆਂ ਨੂੰ ਸਿੱਖਣ ਦਾ ਮੌਕਾ ਮਿਲਦਾ।
ਆਓ ਜੀ ਭਾਜੀ, ਆਓ ਜੀ ਸਰ। ਹਾਂਜੀ, ਅੱਜ ਦਾ ਜਿਹੜਾ ਮੁਕਾਬਲਾ ਕਰਵਾਇਆ ਗਿਆ ਜੀ ਵਿਸਾਖੀ ਦੇ ਜਿਹੜਾ ਤਿਉਹਾਰ ਨੂੰ, ਉਹਦੇ ਬਾਰੇ।
ਹੋ ਗਏ ਵੀ ਤੇਰੇ
ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਸਾਡਾ ਛੋਟਾ ਵੀਰ ਕੈਨੇਡਾ ਤੋਂ ਹਰ ਸਾਲ ਦੀ ਤਰ੍ਹਾਂ ਕਰਵਾ ਰਿਹਾ। ਇਹ ਸਿੱਖੀ ਲਈ ਤਾਂ ਪ੍ਰਮੋਟ ਹੋ ਹੀ ਰਿਹਾ, ਬੱਚਿਆਂ ਦਾ ਜਿਹੜਾ ਸਕਿੱਲ ਆ, ਸਕਿੱਲ ਲੈਵਲ ਜਾਂ ਸਿੱਖੀ ਪ੍ਰਤੀ ਜੋ ਉਹਨਾਂ ਦਾ ਵਿਸ਼ਵਾਸ ਆ, ਉਹ ਹੋਰ ਪੱਕਾ ਹੋ ਰਿਹਾ। ਅਸੀਂ ਹਰ ਸਾਲ ਇਹੀ ਉਮੀਦ ਕਰਦੇ ਹਾਂ ਸਾਡਾ ਭਰਾ ਹੋਰ ਵੱਧ ਚੜ੍ਹ ਕੇ ਇਸ ਨੂੰ ਪਾਰਟੀਸਪੇਟ ਕਰਾਵੇ ਬੱਚਿਆਂ ਤੋਂ, ਤੇ ਪਰਮਾਤਮਾ ਉਹਦੇ 'ਤੇ ਕਿਰਪਾ ਬਣਾਈ।
ਜਿਹੜੇ ਕੈਸ਼ ਪ੍ਰਾਈਜ਼ ਜਿਹੜੇ ਦਿੱਤੇ ਗਏ ਨੇ ਜੀ, ਕਿਹੜੇ ਕਿਹੜੇ ਦਿੱਤੇ ਗਏ ਪ੍ਰਾਈਜ਼?
ਕੈਸ਼ ਪ੍ਰਾਈਜ਼ ਜਿਹੜੇ ਮਤਲਬ ਵੱਡੀ ਕੈਟੇਗਰੀ ਸੀ, ਉਹਨਾਂ ਨੂੰ ਗਿਆਰਾਂ ਹਜ਼ਾਰ ਰੁਪਈਆ ਦਿੱਤਾ ਗਿਆ ਫਸਟ ਨੂੰ, ਸੈਕਿੰਡ ਨੂੰ ਪਚਵੰਜਾ ਸੌ ਅਤੇ ਥਰਡ ਨੂੰ ਉਹਨੂੰ ਪੱਚੀ ਸੌ ਰੁਪਈਆ ਦਿੱਤਾ ਗਿਆ। ਇੱਦਾਂ ਘਟਾ ਕੇ ਬਾਕੀ ਸਾਰਿਆਂ ਨੂੰ ਇਨਾਮ ਤਕਸੀਮ ਕੀਤੇ ਗਏ।
ਪਿੰਡ ਵੱਲੋਂ ਵੀ ਜਿਹੜੇ ਕੈਂਪ ਲਾਏ ਜਾਂਦੇ ਆ ਬੱਚਿਆਂ ਨੂੰ ਦਸਤਾਰ ਦੀ ਸਿਖਲਾਈ ਲਈ, ਇੱਥੇ ਕਿਸ ਤਰ੍ਹਾਂ ਜੀ ਕੈਂਪ ਲਾਏ ਜਾਂਦੇ ਆ ਉਹਦੇ ਬਾਰੇ?
ਹਾਂਜੀ, ਕੈਂਪ ਲੱਗਦੇ ਰਹਿੰਦੇ ਨੇ ਹੈ ਨਾ, ਇਹ ਉਹਦੇ ਲਈ ਹਰ ਮਤਲਬ ਉਪਰਾਲੇ ਤਾਂ ਚੱਲ ਰਹੇ ਨੇ ਅਤੇ ਹੁਣ ਹੋਰ ਆ ਸਾਡਾ ਵੀਰ ਹੋਰ ਆਏ ਆਏ ਹੋਏ ਨੇ, ਇਹ ਕੋਸ਼ਿਸ਼ ਕਰ ਰਹੇ ਨੇ ਵੀ ਆਪਾਂ ਨੈਕਸਟ ਵੀ ਕੋਈ ਕੈਂਪ ਇੱਦਾਂ ਦਾ ਲਵਾਈਏ ਜਿਹੜੇ ਕੋਈ ਵੀ ਗਰੀਬ ਪਰਿਵਾਰ ਨੇ ਉਹਨਾਂ ਨੂੰ ਹੈਲਪ ਹੈਲਪ ਮਿਲ ਸਕੇ।
ਗੁਰੂ ਇਤਿਹਾਸ ਵੀ ਪੁੱਛਿਆ ਗਿਆ, ਉਹਦੇ ਸੰਬੰਧੀ ਕੁਐਸਚਨ ਵੀ ਪੁੱਛੇ ਗਏ ਬੱਚਿਆਂ ਨੂੰ।
ਹਾਂ, ਬੱਚੇ ਬਹੁਤ ਟੈਲੈਂਟਡ ਨੇ, ਇਹ ਹੁਣ ਸਿੱਖ ਕੇ ਆ ਰਹੇ ਨੇ ਅਤੇ ਹੋਰ ਅੱਗੇ ਵਾਸਤੇ ਇਹਨਾਂ ਨੇ ਹੋਰ ਮਤਲਬ ਪਹਿਲਾਂ ਨਾਲੋਂ ਕਾਫੀ ਇੰਪਰੂਵ ਨੇ।
ਹੂੰ
ਇਹ ਨਹੀਂ ਹੈ ਵੀ ਮਤਲਬ ਬੱਚਿਆਂ ਨੂੰ ਕੁਛ ਮਤਲਬ ਪਤਾ ਨਹੀਂ, ਸਿੱਖੀ ਬਾਰੇ ਕਾਫੀ ਨੌਲੇਜ ਆ ਅਤੇ ਕਾਫੀ ਵੱਧ ਚੜ੍ਹ ਕੇ ਭਾਗ ਲੈ ਰਹੇ ਨੇ ਅਤੇ ਬਹੁਤ ਵਧੀਆ ਤਰੀਕੇ ਨਾਲ ਇਹ ਆਪਦਾ ਮਤਲਬ ਟੈਲੈਂਟ ਦਿਖਾ ਰਹੇ।
ਆਓ ਮਾਨ ਸਾਹਿਬ, ਆ ਜਾਓ।
ਵੀਰਾਂ ਦਾ ਸਾਡੇ ਪਿੰਡ ਪਹੁੰਚਣ ਵਾਸਤੇ। ਸਾਡੇ ਪਿੰਡ ਰਾਮਗੜ੍ਹ ਇਹ ਬਾਰ੍ਹਵਾਂ ਦਸਤਾਰ ਮੁਕਾਬਲਾ ਲਗਾਤਾਰ ਬਾਰਾਂ ਸਾਲ ਤੋਂ ਚੱਲਦਾ ਆ ਰਿਹਾ ਹੈ।
ਨੜਿਨਵੇਂ ਨੜਿਨਵੇਂ ਚੁਰੰਜਾ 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 ਇੱਕ ਚੁਰੰਜਾ,
ਸਾਡੇ ਗ੍ਰਾਮ ਪੰਚਾਇਤ ਰਾਮਗੜ੍ਹ ਅਤੇ ਸਮੂਹ ਜਿਹੜੇ ਐਨ ਆਰ ਆਈ ਵੀਰ, ਉਹਨਾਂ ਦੇ ਸਹਿਯੋਗ ਨਾਲ ਹੁੰਦਾ ਵਾ ਅਤੇ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਵੀਰਾਂ ਦਾ ਜਿਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿੱਤਾ ਵਾ ਅਤੇ ਅੱਗੇ ਵਾਸਤੇ ਵੀ ਹਰ ਸਾਲ ਇਹ ਇੱਦਾਂ ਹੀ ਜਾਰੀ ਰਹੂਗਾ।
ਫਿਰ ਚੁਰੰਜਾ, ਚੁਰੰਜਾ, ਫਿਰ ਚੁਰੰਜਾ ਪੰਜ।
ਧੰਨਵਾਦ।
ਸੋਲਾਂ ਕੁ ਸਾਲ ਪਹਿਲਾਂ ਜਦੋਂ ਬਿਲਕੁਲ ਵੀ ਪੱਗਾਂ ਦਾ ਰੁਝਾਨ ਨਹੀਂ ਸੀ, ਉਦੋਂ ਇੱਕ ਮੈਂ ਤੇ ਗਗਨਵੀਰ ਨੇ ਰਲ ਕੇ ਅਸੀਂ ਇੱਕ ਉਪਰਾਲਾ ਕੀਤਾ ਸੀ ਕਿ ਛੋਟੇ ਛੋਟੇ ਬੱਚੇ ਇਕੱਠੇ ਕਰ ਲਏ ਜਾਣ ਅਤੇ ਫਿਰ ਪੱਗਾਂ ਬੰਨ੍ਹਣ ਵਾਲੇ ਟ੍ਰੇਨਰਸ ਜਿਹੜੇ ਆ ਉਹ ਬੁਲਾਏ ਜਾਣ ਉੱਥੇ।
ਫਿਰ ਉਹ ਬੁਲਾ ਕੇ ਜਦੋਂ ਪੱਗਾਂ ਬੱਝ ਜਾਂਦੀਆਂ, ਬੱਚਿਆਂ ਦੀਆਂ ਫੋਟੋਆਂ ਖਿੱਚ ਲਓ, ਠੀਕ ਹੈ। ਔਰ ਉਹ ਸਾਨੂੰ ਅਗਲੇ ਸਾਲ ਤੋਂ ਆ ਕੇ ਦੱਸ ਕੇ ਜਾਂਦੇ ਸੀ ਕਿ ਅਸੀਂ ਹੁਣ ਪੱਗ ਵਾਲੇ ਹੋ ਗਏ। ਉਹ ਬੜਾ ਇਫੈਕਟਿਵ ਵੇ ਆ ਬੱਚਿਆਂ 'ਚ ਜਿਹੜੀ ਆ ਟਰਬਨ ਟਾਈਂਗ ਪ੍ਰਮੋਟ ਕਰਨ ਦਾ। ਔਰ ਉਹ ਉਹ ਅਗਲੇ ਸਾਲ ਤੋਂ ਮੈਂ ਸੁਝਾਅ ਦਿੱਤਾ ਇਹਨਾਂ ਨੂੰ ਵੀ ਇੱਥੇ ਵੀ ਆਪਾਂ ਸ਼ੁਰੂ ਕਰੀਏ, ਸਕੂਲਾਂ ਤੋਂ ਬੱਚੇ ਆ ਜਾਣਗੇ, ਪੱਗਾਂ ਵੀ ਉਹ ਆਪਣੀਆਂ ਨਾਲ ਲੈ ਆਉਣਗੇ, ਬਸ ਟਰਬਨ ਟ੍ਰੇਨਰ ਸੱਦ ਕੇ ਅਤੇ ਦਸ ਬਾਰਾਂ ਆਪਾਂ ਉਹਨਾਂ ਨੂੰ ਪੱਗਾਂ ਬੰਨ੍ਹਾ ਦਈਏ, ਜਿਹਦੀ ਜਿਹਦੀ ਪੱਗ ਬੱਝ ਗਈ ਉਹ ਸਮਝ ਲਓ ਵੀ ਇਹ ਪੱਗ ਵਾਲਾ ਹੋ ਗਿਆ। ਇਹ ਸਾਡਾ ਪੁਰਾਣਾ ਤਜਰਬਾ, ਅਸੀਂ ਇਹ 'ਤੇ ਬਹੁਤ ਸਾਲ ਪਹਿਲਾਂ ਕੰਮ ਕੀਤਾ ਸੀ, ਹੁਣ ਬੜੀ ਦੁਨੀਆ ਕੰਮ ਕਰਦੀ ਹੈ ਅਤੇ ਉਹ ਬੜਾ ਇਫੈਕਟਿਵ ਵੇ ਆ, ਹਰ ਥਾਂ 'ਤੇ ਇਹਨੂੰ ਕਾਮਯਾਬੀ ਮਿਲਦੀ ਹੈ।
ਅੱਜ ਕੱਲ੍ਹ ਲੰਗਰ ਵੀ ਲਾਏ ਜਾਂਦੇ ਆ ਦਸਤਾਰਾਂ ਦੇ।
ਹਾਂ, ਉਹ ਬਿਲਕੁਲ ਇਸੇ ਦਾ ਹੀ ਫਰਦਰ ਰੂਪ ਹੈ ਜੀ, ਐਕਸਟੈਂਸ਼ਨ ਹੈ ਇਸੇ ਕੰਮ ਦੀ। ਸੋ ਇਹ ਇਹ ਸਾਰੇ ਉਪਰਾਲੇ ਬੜੇ ਚਿਰ ਪਹਿਲਾਂ ਹੋਣੇ ਚਾਹੀਦੇ। ਗੁਰੂ ਸਾਹਿਬ ਵੀ ਤੇ ਦਸਤਾਰਾਂ ਦੇ ਮੁਕਾਬਲੇ ਕਰਾਉਂਦੇ ਹੁੰਦੇ ਸੀ। ਪਾਉਂਟਾ ਸਾਹਿਬ ਦੇ ਲਾਗੇ ਇੱਕ ਗੁਰਦੁਆਰਾ ਵੀ ਆ ਜਿੱਥੇ ਦਸਤਾਰਾਂ ਦੇ ਮੁਕਾਬਲੇ ਕਰਾਉਂਦੇ ਸੀ ਉਹ। ਤੁਸੀਂ ਉਹ
ਲੱਗਦਾ ਕਿ ਹਰੇਕ ਪਿੰਡ 'ਚ ਇਸ ਤਰ੍ਹਾਂ ਦਾ ਜਿਹੜਾ ਕੰਮ ਹੋਣਾ ਚਾਹੀਦਾ।
ਇਹ ਤਾਂ ਹਰ ਪਿੰਡ ਹਰ ਗਲੀ ਕਰਨਾ ਪਏਗਾ। ਅਸੀਂ ਤਾਂ ਹੀ ਜਿਹੜੀ ਚੀਜ਼ ਦੀ ਘਾਟ ਹੋ ਜਾਏ ਉਹਦੀ ਮਾਰਕੀਟਿੰਗ ਤਾਂ ਕਰਨੀ ਪੈਂਦੀ ਹੈ। ਜੇ ਆਪਾਂ ਕਰਾਂਗੇ ਤਾਂ ਫਿਰ ਉਹ ਇੰਪਰੂਵ ਵੀ ਹੋ ਜਾਏਗੀ। ਅਸੀਂ ਕਰਕੇ ਦੇਖੀ ਸੀ, ਤੁਸੀਂ ਦੇਖੋ ਟਾਈਮ ਸਕੇਅਰ 'ਤੇ ਪੱਗਾਂ ਵੱਜਦੀਆਂ ਨੇ ਅੱਜ। ਉੱਥੇ ਕੰਪੀਟੀ ਜਿਹੜਾ ਨਾ ਉੱਥੇ ਜਿਹੜਾ ਜਾਗ ਲਾਓ ਮੁਹਿੰਮ ਦੀ ਮੈਂ ਗੱਲ ਕੀਤੀ ਹੈ, ਅੱਜ ਟਾਈਮ ਸਕੇਅਰ 'ਤੇ ਉਹ ਕੰਮ ਹੁੰਦਾ, ਸਾਨੂੰ ਕਿਸੇ ਨੇ ਨਹੀਂ ਸੱਦਿਆ, ਬਟ the thing is ਕਿ ਕੰਮ ਤਾਂ ਹੋ ਰਿਹਾ ਨਾ। ਸੋ ਹਰ ਜਗ੍ਹਾ, ਹਰ ਪਿੰਡ, ਹਰ ਗਲੀ ਜਿੱਥੇ ਵੀ ਪੱਗਾਂ ਵੱਜਦੀਆਂ, ਉਹ ਇਹ ਕੰਮ ਕਰਨਾ ਹੀ ਪੈਣਾ। ਤੁਹਾਡੇ ਬੱਚੇ ਤੁਹਾਡੇ ਨਾਲ ਤਾਂ ਹੀ ਲੱਗਣਗੇ। ਟੀ ਵੀ ਮੀਡੀਆ ਵੀ ਤਾਂ ਇਹੋ ਕਰਦਾ ਨਾ, ਸਾਰਾ ਕੁਝ ਪ੍ਰਮੋਟ ਕਰਦਾ, ਮਾਰਕੀਟਿੰਗ ਕਰਦਾ, and things happen. So it's the same way. Thank you.